ਪੱਟਾਂ ਤੇ ਹੱਥ ਮਾਰ-ਮਾਰ ਕੇ ਦੁਹੱਤੜੇ ਪਾਉਂਦੀਆਂ ਇਹ ਮਹਿਲਾਵਾਂ ਦਰਅਸਲ ਪੰਜਾਬ ਪੁਲਿਸ ਮੁਲਾਜ਼ਮਾਂ ਦਾ ਪਿੱਟ ਸਿਆਪਾ ਕਰ ਰਹੀਆਂ ਨੇ ਤੇ ਪਿੱਟ ਸਿਆਪਾ ਵੀ ਫਿਰ ਥਾਣੇ ਦੇ ਅੰਦਰ ਵੜ ਕੇ ਕੀਤਾ। ਮਹਿਲਾਵਾਂ ਦਾ ਅਜਿਹਾ ਰੂਪ ਦੇਖ ਪੁਲਿਸ ਮੁਲਾਜ਼ਮ ਵੀ ਹੱਕੇ ਬੱਕੇ ਰਹਿ ਗਏ। ਮਾਮਲਾ ਲੁਧਿਆਣਾ ਦੇ ਢੰਡਾਰੀ ਕਲਾਂ ਨੇੜੇ ਦੁਰਗਾ ਕਲੋਨੀ ਦਾ ਹੈ, ਜਿੱਥੇ ਕੁਝ ਨੌਜਵਾਨਾਂ ਨੇ ਇੱਕ ਨੌਜਵਾਨ ਦਾ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਅਤੇ ਉਸ ਨੂੰ ਹਸਪਤਾਲ ਲੈ ਗਏ ਅਤੇ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ, ਜਿਸ ਤੋਂ ਬਾਅਦ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਆਰੋਪੀਆਂ ਨੂੰ ਸਾਡੇ ਸਾਹਮਣੇ ਨਹੀਂ ਲਿਆਂਦਾ ਜਾ ਰਿਹਾ ਤੇ ਨਾ ਹੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਚੱਲਦੇ ਉਹਨਾਂ ਨੇ ਚੌਂਕੀ ਦਾ ਘਿਰਾਓ ਕੀਤਾ ਤੇ ਕਿਹਾ ਜਦੋਂ ਤੱਕ ਕਾਰਵਾਈ ਨਹੀਂ ਹੁੰਦੀ ਉਹ ਨੌਜਵਾਨ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ।
ਗੁਰਮੀਤ ਸਿੰਘ ਪੁੱਤ, ਗੁਰਮੀਤ ਸਿੰਘ ਪੁੱਤ ਮੇਰਾ।
ਜੀ, ਕੀ ਹੋਇਆ ਕੀ ਆ?
ਹਾਏ, ਕੁਛ ਨਹੀਂ ਹੋਇਆ, ਲੜਾਈ ਹੋਈ, ਬਾਹਰ ਲੜਾਈ ਹੁੰਦੀ ਸੀ, ਬੱਚੇ ਰੌਲਾ ਪਾਉਣ ਲੱਗ ਗਏ, ਬੱਚੇ ਰੌਲਾ ਪਾਉਣ ਲੱਗ ਗਏ, ਬਾਹਰ ਲੜਾਈ ਹੋ ਗਈ, ਲੜਾਈ ਹੋ ਗਈ। ਆ ਮੇਰਾ ਪੁੱਤ ਬਾਹਰ ਆ ਗਿਆ, ਮੇਰੇ ਪੁੱਤ ਨੂੰ ਖਾ, ਮੇਰਾ ਪੁੱਤ ਬਾਹਰ ਆ ਗਿਆ।
ਇਹਨਾਂ ਨੇ ਮੇਰੇ ਥੱਪੜ ਵੀ ਮਾਰੇ, ਮੇਰੇ ਕੱਪੜੇ ਪਾੜੇ ਇਹਨਾਂ ਨੇ।
ਇਹਦਾ
ਇਹਨਾਂ ਨੇ ਸਾਨੂੰ ਸ਼ਰੇਆਮ ਘੜੀਸਿਆ ਤੇ ਸਾਡੇ ਮੁੰਡੇ ਦਾ ਸ਼ਰੇਆਮ ਕਤਲ ਕਰਤਾ ਇਹਨਾਂ ਨੇ।
ਕੱਪੜੇ
ਕਰਦੇ ਨੇ ਕਰਦਾ
ਹਾਏ, ਸਾਰੇ ਕੱਪੜੇ ਪਾੜਤੇ, ਸਾਰੇ
ਕੀ ਨਾਮ ਹੈ ਤੁਹਾਡਾ?
ਰਾਮ ਮੁੰਡਾ, ਸਾਡੇ ਮੁੰਡੇ ਦਾ ਨਾਮ ਗੁਰਮੀਤ ਸਿੰਘ ਹੈ।
ਕੀ ਹੋਇਆ ਕੀ ਸੀਗਾ?
ਉਹਨਾਂ ਨੇ ਸਾਡੇ ਮੁੰਡੇ ਨੂੰ ਕਤਲ ਕਰਤਾ ਸੀ, ਤੁਰੇ ਜਾ ਰਹੇ ਸੀ, ਸਾਡੇ ਤੋਂ ਪਿੱਛੋਂ ਤੋਂ ਹਮਲਾ ਕੀਤਾ ਇਹਨਾਂ ਨੇ।
ਅਮਨਦੀਪ ਸਿੰਘ।
ਤੁਹਾਡੇ ਜਿਹੜੇ ਉਹ ਡੈਥ ਹੋਈ ਆ, ਕੀ ਲੱਗਦੇ ਆ?
ਉਹਦਾ ਨਾਮ ਗੁਰਮੀਤ ਸਿੰਘ ਹੈ, ਮੇਰਾ ਬ੍ਰਦਰ ਸੀ ਉਹਦਾ, ਚਾਚੇ ਦਾ ਮੁੰਡਾ।
ਜੀ। ਜੀ, ਕੀ ਵਾਰਦਾਤ ਕਿਸ ਤਰ੍ਹਾਂ ਹੋਈ ਹੈ ਸਰ?
ਵਾਰਦਾਤ ਕੁਛ ਨਹੀਂ ਹੋਇਆ, ਅਸੀਂ ਗਏ ਸੀ ਘਰੋਂ, ਮੈਂ ਆਪਣੇ ਬੱਚੇ ਨੂੰ ਮਾਰਕੀਟ ਲੈ ਕੇ ਘੁਮਾਉਣ ਗਿਆ ਸੀਗਾ ਤੇ ਇਹਨਾਂ ਦੀ ਪੀਤੀ ਹੋਈ ਦਾਰੂ, ਇਹ ਤਿੰਨ ਚਾਰ ਜਾਣੇ ਸੀਗੇ ਬਾਈਕ 'ਤੇ, ਤੇ ਇਹਨਾਂ ਨੇ ਉੱਥੇ ਹੱਥਾਪਾਈ ਕੀਤੀ।
ਜੀ। ਜੀ। ਜੀ।
ਹੱਥਾਪਾਈ ਕਰਨ ਤੋਂ ਬਾਅਦ ਫਿਰ ਇਹ ਆਪਣੀ ਦੁਕਾਨ 'ਤੇ ਲਿਆਏ। ਮੇਰਾ ਛੋਟਾ ਮੁੰਡਾ ਸੀ, ਉਹ ਘਰੇ ਭੱਜ ਗਿਆ ਡਰਦਾ ਮਾਰਾ, ਫੈਮਿਲੀ ਨੂੰ ਬੁਲਾ ਕੇ ਲਿਆਇਆ।
ਜੀ।
ਤੇ ਉਦੋਂ ਬਾਅਦ ਫੈਮਿਲੀ ਆਈ ਤੇ ਮੇਰਾ ਛੋਟਾ ਭਰਾ ਆਇਆ ਤੇ ਇਹਨਾਂ ਨੇ ਫੜ ਕੇ ਦੁਕਾਨ ਦੇ ਅੰਦਰ ਖਿੱਚ ਕੇ ਇਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ।
ਦੁਕਾਨ ਦੇ ਅੰਦਰ ਖਿੱਚ ਲਿਆ ਸੀਗਾ?
ਹਾਂ, ਦੁਕਾਨ ਦੇ ਅੰਦਰ ਖਿੱਚ ਕੇ ਇਹਨਾਂ ਨੇ ਉਹਨੂੰ ਮਾਰਿਆ।
ਜੀ, ਤੇ ਉਹ ਲੇਡੀਜ਼ ਕਹਿੰਦੇ ਸਾਡੇ ਵੀ ਕੱਪੜੇ ਕੁਪੜੇ ਪਾੜੇ ਆ ਉਹਨਾਂ ਤੇ।
ਹਾਂਜੀ ਹਾਂਜੀ, ਉਹ ਮੇਰੀ ਘਰ ਵਾਲੀ ਆ, ਮੇਰੀ ਪਤਨੀ ਆ, ਤੇ ਉਹ ਉਹਨਾਂ ਦੇ ਨਾਂ ਨਹੀਂ ਇਹਨਾਂ ਨੇ ਹੱਥਾਪਾਈ ਕੀਤੀ ਤਾਂ ਗੱਲ ਵਧੀ ਅੱਗੇ।
ਜੀ। ਇੱਥੋਂ ਹੀ ਗੱਲ ਵਧੀ ਹੈ ਜੀ। ਜੀ।
ਉਹਨਾਂ ਨੂੰ ਹੀ ਛਡਾ ਰਹੇ ਸੀਗੇ ਉਹ ਜਾ ਕੇ।
ਹਾਂਜੀ, ਇਹ ਇਹਨਾਂ ਨੂੰ ਮੈਂ ਛਡਾਉਣ ਦੇ ਚੱਕਰ 'ਚ ਰਹਿ ਗਿਆ, ਮੈਨੂੰ ਉਹ ਨਹੀਂ ਪਤਾ ਲੱਗਿਆ ਮੇਰਾ ਭਰਾ ਕਦੋਂ ਆਇਆ ਤੇ ਕਦੋਂ ਉਹਦੇ ਨਾਲ ਇਹ ਹਾਦਸਾ ਹੋ ਗਿਆ।
ਉਹ ਤਾਂ ਆਇਆ ਵੀ ਕੰਮ ਤੋਂ ਹੀ ਸੀਗਾ ਜੀ ਅਜੇ।
ਜੀ, ਤੇ ਉਹਨਾਂ ਦੇ ਕੱਪੜੇ ਕੁਪੜੇ ਸਾਰੇ ਪਾੜੇ ਕਹਿੰਦੇ, ਤੇ ਹੱਥ ਵੀ ਚੱਕਿਆ ਉਹਨਾਂ ਤੇ?
ਹਾਂਜੀ, ਇੱਥੇ ਪਏ ਆ, ਕੱਪੜੇ ਵੀ ਪਏ ਆ, ਹੱਥ ਵੀ ਚੱਕਿਆ, ਵਾਲ ਵੀ ਪੱਟਿਆ ਇਹਨਾਂ ਨੇ ਤੇ ਲੱਤਾਂ ਲੁੱਤਾਂ ਵੀ ਮਾਰੀਆਂ।
ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਾਡੇ ਤਾਂ ਇਹੋ ਮੰਗ ਆ ਜੀ, ਸਾਨੂੰ ਇਨਸਾਫ ਚਾਹੀਦਾ ਬਸ।
ਮੇਰਾ ਨਾਮ ਰਾਜਵਿੰਦਰ ਸਿੰਘ ਆ ਜੀ। ਇਹ ਸਾਡੀਆਂ ਸਰਕਾਰ ਦੀਆਂ ਨਲਾਇਕੀਆਂ ਨੇ ਜਿਹੜਾ ਅਸੀਂ ਇਹਨਾਂ ਨੂੰ ਇੱਥੇ ਜ਼ਮੀਨ ਲੈਣ ਦੇ ਹੱਕ ਦੇ ਤੇ।
ਜੀ।
ਜੇ ਇਹੀ ਸਾਨੂੰ ਇਹ ਸਰਕਾਰਾਂ ਇਹ ਹੱਕ ਨਾ ਦਿੰਦੀਆਂ ਤਾਂ ਜੇ ਸਾਡੇ ਤੇ ਹਾਵੀ ਨਾ ਹੁੰਦੇ।
ਹੁਣ ਇਹ ਆਪਦੇ ਬਣਾਈ ਬੈਠੇ ਨੇ, ਆਪਦੇ ਇਹਨਾਂ ਦੇ ਧੜੇ ਨੇ, ਚਿੱਟਾ ਵੇਚਦਾ ਕੋਈ, ਦਾਰੂ ਵੇਚਦਾ ਕੋਈ, ਕੁਛ ਕਰਦਾ, ਕੋਈ ਇਹਨਾਂ ਨੂੰ ਨਹੀਂ ਪੁੱਛਣ ਵਾਲਾ ਹੈਗਾ,
ਜਿੰਨੇ ਦੋ ਨੰਬਰ ਦੇ ਕੰਮ ਆ ਸਾਰੇ ਇਹਨਾਂ ਦੇ ਆ।
ਸਾਰਿਆਂ ਨਾਲ ਬਲੈਕ ਕੰਮ ਇੱਥੇ ਹੁੰਦਾ ਬਾਈ।
ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂਗਾ। ਮੀਟ ਦੀਆਂ ਦੁਕਾਨਾਂ ਨੇ ਗਣਪਤੀ ਚੌਂਕ ਦੇ ਵਿੱਚ ਲੱਗੀਆਂ ਹੋਈਆਂ, ਉੱਥੇ ਰਕਸ਼ੇ ਵਾਲੇ ਖੜਦੇ ਨੇ। ਜਦ ਇੱਧਰੋਂ ਕੋਈ ਪਿੰਡ ਦਾ ਬੰਦਾ ਆਉਂਦਾ, ਉਹ ਰਕਸ਼ੇ ਇੱਧਰੋਂ ਨਹੀਂ ਰੋਡ ਦਿੰਦਾ, ਉੱਥੇ ਐਕਸੀਡੈਂਟ ਹੁੰਦੇ ਨੇ 3-4 ਵਾਰੀ। ਉੱਥੇ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਲਿਖ ਕੇ ਵੀ ਦੇਤਾ ਵੀ ਇੱਥੇ ਰਕਸ਼ੇ ਨਾ ਖੜੋ।
ਲਿਖ ਕੇ ਦੇਤਾ,
ਪਿਛਲੇ ਸਾਲ ਦੋ ਬੰਦੇ ਮਰੇ ਨੇ ਉੱਥੇ ਜੀ।
2 ਬੰਦੇ ਮਰੇ ਨੇ ਇੱਥੇ ਪਿਛਲੇ ਸਾਲ, ਪਰ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ ਹੈਗਾ।
ਪਰ ਕੋਈ ਕਾਰਵਾਈ ਨਹੀਂ ਇਹਨਾਂ ਤੇ।
ਸਰਕਾਰਾਂ ਨਲਾਇਕ ਨੇ, ਸਰਕਾਰ ਸਾਡੀ ਕੋਈ ਨਹੀਂ ਸੁਣਵਾਈ ਹੈਗੀ। ਸਰਕਾਰ ਦੀ ਸਭ ਤੋਂ ਵੱਡੀ ਗਲਤੀ ਇਹੀ ਆ ਵੀ ਇਹਨਾਂ ਨੂੰ ਇੱਥੇ ਜ਼ਮੀਨ ਲੈਣ ਦਾ ਅਖਤਿਆਰ ਦੇਤਾ।
ਹਿਮਾਚਲ ਤੇ J&K ਜਰਾ ਤੇ ਕੁਝ ਜ਼ਮੀਨ ਲੈਣੀ ਤਾਂ ਦੂਰ ਦੀ ਗੱਲ, ਜਿਹੜੇ ਨਜਾਇਜ਼ ਕਬਜ਼ੇ ਨੇ ਉਹ ਨਹੀਂ ਇਹਨਾਂ ਤੋਂ ਕਾਰਪੋਰੇਸ਼ਨ ਹਫਤਾ ਮਹੀਨਾ ਲੈਂਦੀ ਆ।
ਜੇ ਬਾਹਰਲੀਆਂ ਸਟੇਟਾਂ ਵਾਂਗੂ ਇਹ ਅਖਤਿਆਰ ਨਾ ਦਿੰਦੇ ਤਾਂ ਜੇ ਹਾਲਾਤ ਨਹੀਂ ਸੀ ਪੈਦਾ ਹੁੰਦੇ, ਅਸੀਂ ਕਿਰਾਏ ਤੇ ਇਹ ਰਹਿੰਦੇ, ਜਦੋਂ ਮਰਜ਼ੀ ਇਹਨਾਂ ਨੂੰ ਇੱਥੋਂ ਕੱਢ ਦਿੰਦੇ। ਪਰ ਅੱਜ ਇਹ ਸਰਕਾਰ ਤੋਂ ਬਿਨਾਂ ਇਹ ਜਿਹੜੇ ਇੱਥੇ ਇਹ ਸਾਡੇ ਤੇ ਹਾਵੀ ਹੋਏ ਨੇ, ਇਹ ਹਾਵੀ ਨਹੀਂ ਸੀ ਹੋਣੇ ਜੇ ਸਰਕਾਰ ਇਹਨਾਂ ਦਾ ਸਾਥ ਨਾ ਦਿੰਦੀ। ਚੰਦ ਰੁਪਈਆਂ ਦੀ ਖਾਤਰ, ਚੰਦ ਵੋਟਾਂ ਦੀ ਖਾਤਰ ਅੱਜ ਇਹ ਸਾਡੇ ਤੇ ਹਾਵੀ ਹੋਏ ਹੋਏ ਨੇ। ਮੇਰਾ ਬਸ ਇਹੀ ਪ੍ਰਸ਼ਾਸਨ ਨੂੰ ਕਹਿਣਾ, ਉਹਦਾ ਜਿਹੜਾ ਮੁੰਡਾ ਮਰਿਆ ਵਾ, ਇਹਨਾਂ ਨੇ ਮਾਰਿਆ ਵਾ ਰਾਤ, ਉਹਦਾ ਇੱਕ 4 ਮਹੀਨੇ ਦਾ ਬੱਚਾ, ਇੱਕ ਉਹਦਾ 4 ਸਾਲ ਦਾ, ਉਹਦਾ ਕੋਈ ਭਰਾ ਨਹੀਂ ਗਾ, ਪਿਓ ਬਜ਼ੁਰਗ ਆ। ਉਹਨਾਂ ਨੂੰ ਬਣਦੀ ਇਹਨਾਂ ਨੂੰ ਮਦਦ ਸਰਕਾਰ ਵੱਲੋਂ ਦਿੱਤੀ ਜਾਵੇ, ਉਹਦੇ ਘਰ ਵਾਲੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਬਸ ਸਾਡੀ ਇਹੀ ਮੰਗ ਆ, ਹੋਰ ਸਾਡੀ ਕੋਈ ਮੰਗ ਨਹੀਂ। ਦੋਸ਼ੀਆਂ ਨੂੰ ਜਿਹੜੀ ਆ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਸਾਡੀ ਹੋਰ ਕੋਈ ਮੰਗ ਨਹੀਂ। ਜਦ ਤੱਕ ਇਹ ਨਹੀਂ ਕਰਦੇ ਹੈਗੇ, ਪਿੰਡ ਵਾਸੀ ਇਹ ਕਹਿ ਰਹੇ ਨੇ, ਸਾਰਿਆਂ ਦਾ ਏਕਾ ਵਾ ਵੀ ਅਸੀਂ ਪੋਸਟਮਾਰਟਮ ਨਹੀਂ ਹੋਣਾ ਹੈਗਾ, ਨਾ ਹੀ ਅਸੀਂ ਇਹਨਾਂ ਦਾ ਸੰਸਕਾਰ ਕਰਨਾ।
ਖਤਰਾ ਵਾ। ਰਾਤ ਦੇ 8 ਵਜੇ ਦੇ ਫਿਰਦੇ ਅਜੇ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਿਆ ਇਹਨਾਂ ਦਾ।
ਰਾਤ ਦੇ 8 ਵਜੇ ਦੇ ਇੱਥੇ ਫਿਰਦੇ ਹਾਂ ਅਸੀਂ, 4 ਵਜੇ ਜਾ ਕੇ ਰਜਾਈਆਂ ਦੇ ਚੱਕ ਕੇ ਲਿਆਂਦੇ ਨੇ।
ਰਜਾਈਆਂ 'ਚ ਪਏ। ਹਾਂ, ਮੁਜਰਮ ਰਜਾਈਆਂ 'ਚ ਬਿਠਾਏ ਹੋਏ ਨੇ ਇਹਨਾਂ ਨੇ ਅੰਦਰ।
ਉੱਥੇ ਹੀ ਥਾਣਾ ਮੁਖੀ ਅਮਨਦੀਪ ਸਿੰਘ ਬਰਾੜ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਕੁਝ ਬੰਦੇ ਰਾਉਂਡ ਅਪ ਕੀਤੇ ਨੇ, ਫਿਲਹਾਲ ਤਫਤੀਸ਼ ਜਾਰੀ ਹੈ, ਜਲਦ ਹੀ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਹਾਂਜੀ, ਕੱਲ੍ਹ ਸ਼ਾਮ ਦੀ ਰਾਤ ਦੀ ਗੱਲ ਹੈ, ਸਾਡੇ ਦੁਰਗਾ ਕਲੋਨੀ ਹੈ, ਢੰਡਾਰੀ ਚੌਕੀ ਦੇ ਵਿੱਚ ਪੈਂਦੀ ਹੈ। ਉਹਦੇ ਵਿੱਚ ਇੱਕ ਪਰਮਜੀਤ ਸਿੰਘ ਦਾ ਮਰਡਰ ਹੋਇਆ। ਪਰਮਜੀਤ ਸਿੰਘ ਦੇ ਬ੍ਰਦਰ ਸੀਗਾ ਅਮਨਦੀਪ ਸਿੰਘ, ਆਪਣੀ ਫੈਮਿਲੀ ਨਾਲ ਦੁਰਗਾ ਕਲੋਨੀ ਗਲੀ ਦੇ ਵਿੱਚ ਜਾ ਰਿਹਾ ਸੀ। ਉੱਥੇ ਰਾਜਾ ਕਰਕੇ ਉਹਨਾਂ ਦੀ ਦੁਕਾਨਾਂ ਹੈ ਮੀਟ ਦੀਆਂ, ਇੱਕ ਕਰਿਆਨੇ ਦੀ ਦੁਕਾਨ ਹੈ। ਉਹ ਉੱਥੇ ਕੋਲ ਆਪਸ ਵਿੱਚ ਤੂੰ ਤੂੰ ਮੈਂ ਮੈਂ ਲੜਾਈ ਝਗੜਾ ਹੋ ਰਿਹਾ ਸੀ। ਉਹਦੇ ਵਿੱਚ ਅਮਨਦੀਪ ਸਿੰਘ ਦੇ ਬੱਚੇ ਦੇ ਉਹਨਾਂ ਦੀ ਲੱਤ ਵੱਜੀ, ਉਹਦੇ ਤੋਂ ਇਹਨਾਂ ਨਾਲ ਕਲੈਸ਼ ਹੋ ਗਿਆ। ਬੱਚੇ ਨੇ ਘਰ ਜਾ ਕੇ ਪਰਮਜੀਤ ਨੂੰ ਦੱਸਿਆ ਵੀ ਮੰਮੀ ਪਾਪਾ ਦੀ ਉੱਥੇ ਲੜਾਈ ਹੋ ਗਈ। ਉਦੋਂ ਆਇਆ ਤਾਂ ਉਹਦੀ ਤੂੰ ਤੂੰ ਮੈਂ ਮੈਂ ਹੋ ਰਹੀ ਸੀ ਅਤੇ ਆਪਸ ਵਿੱਚ ਕਲੈਸ਼ ਦੇ ਵਿੱਚ ਕੋਈ ਤੇਜ਼ਧਾਰ ਚੀਜ਼ ਉਹਦੇ ਮਾਰ ਕੇ ਪਰਮਜੀਤ ਸਿੰਘ ਦਾ ਕਤਲ ਕਰਤਾ। FIR ਰਾਤ ਰਜਿਸਟਰ ਕਰਕੇ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ। ਵੈਰੀਫਾਈ ਕਰਨ ਤੋਂ ਬਾਅਦ ਫਿਰ ਅਸੀਂ ਅਰੈਸਟ ਪਾਵਾਂਗੇ।
ਸਰ, ਕਿੰਨੇ ਲੋਕ ਸੀਗੇ ਜਿਹੜੇ ਲੜਾਈ ਕਰ ਰਹੇ ਸੀਗੇ ਅਮਨ ਜੀ?
5-6 ਜਣੇ ਦੇ ਕਰੀਬ ਸੀ ਲੜਾਈ ਲੜਨ ਵਾਲੇ ਸੀ।
ਹੂੰ। ਕਿੰਨੇ ਫੜੇ ਗਏ ਸਰ? ਕੋਈ ਫੜਿਆ ਗਿਆ ਕੋਈ?
ਨਹੀਂ, ਕੁਛ ਬੰਦੇ ਸ਼ੱਕ ਦੇ ਬਿਨਾਂ 'ਤੇ ਰਾਊਂਡ ਅਪ ਕੀਤੇ ਆ ਜੇ ਉਹ ਜਦੋਂ ਹੋ ਗਿਆ, ਕਲੀਅਰ ਹੋ ਗਿਆ, ਫਿਰ ਤੋਂ ਬਾਅਦ ਅਰੈਸਟ ਵਗੈਰਾ ਪਾਵਾਂਗੇ।
ਹੂੰ। ਇਹ ਰਾਤ ਦੇ ਕਹਿੰਦੇ ਨੇ ਕਦੋਂ ਤੱਕ ਫੜੇ ਜਾ ਸਕਦੇ ਨੇ, ਕੁਝ ਕਹਿ ਸਕਦੇ ਹਾਂ?
ਫੜ ਲੈਣ ਜਲਦੀ ਜਲਦੀ ਫੜ ਕੇ ਉਹਨੂੰ।
ਹੂੰ। ਤੇ ਜਿਹੜੇ ਸਰ ਤੇਜ਼ਧਾਰ ਹਥਿਆਰ ਸੀਗਾ, ਉਹ ਕੀ ਸੀਗਾ?
ਕੋਈ ਅਜੇ ਤੇਜ਼ਧਾਰੀ ਕਹਿ ਰਹੇ ਆ ਕੁਛ, ਫੜ ਕੇ ਅਰੈਸਟ ਕਰਕੇ ਫਿਰ ਉਹ ਕਰਾਵਾਂਗੇ ਰਿਕਵਰ ਕਿੱਥੇ ਹੈ ਰੱਖਿਆ ਕੀ ਹੈ।
ਖੈਰ, ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਂਦੀ ਹੈ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਪੁਲਿਸ ਵੱਲੋਂ ਇਨਸਾਫ ਨਹੀਂ ਦਿਵਾਇਆ ਜਾ ਰਿਹਾ ਤੇ ਬੰਦੇ ਪੇਸ਼ ਨਹੀਂ ਕੀਤੇ ਜਾ ਰਹੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।